ਆਜ ਡਰਸਟ ਵੀ ਬੁਰੀ ਆਪਣਾ ਜਿਹੜਾ ਹੈਗਾ ਉਹਨਾਂ ਦਾ ਵੀ ਅਫਸਰ ਦੀ حاجه ਦੀ ਸਾਰੇ ਤਿਆਰ ਸੀਗੇ ਫੋਰਸ ਵੀ ਤਿਆਰ ਸੀਗੇ ਬਣਾ ਤਸੀਦਾ ਸਾਹਿਬ ਵੀ ਨਾਲ ਸੀਗੇ ਸਾਰਾ ਕੁਝ ਤਿਆਰ ਸੀ ਗਲਾਵਾ ਕੀ ਡਰਸਟ ਦੇ ਚੀਜ਼ ਦੇ ਵਿੱਚ ਜਦ ਕਿ ਮਾਰਗੀ ਮੇਰੀ ਹੈ ਜਦ ਕਿ ਇਹਨਾਂ ਦਾ ਰਾਈਟ ਬੰਦਾ ਸੀਗਾ ਲੀਡਰਾਂ ਦਾ ਵੀ ਕਿ ਜਿਹਦੀ ਮਾਰਗੀ ਤਰਜੀਹੀ ਉਹਨੂੰ ਦਿਓ ਗਲਾਵਾ ਕੀ ਡਰਸਟ ਦੇ ਚੀਜ਼ ਦੇ ਵਿੱਚ ਜਦ ਕਿ ਮਾਰਗੀ ਮੇਰੀ ਹੈ ਜਦ ਕਿ ਇਹਨਾਂ ਦਾ ਰਾਈਟ ਬੰਦਾ ਸੀਗਾ ਲੀਡਰਾਂ ਦਾ ਵੀ ਕਿ ਜਿਹਦੀ ਮਾਰਗੀ ਤਰਜੀਹੀ ਉਹਨੂੰ ਦਿਓ ਕੋਈ ਗੱਲ ਕਰਾਂਦੇ ਮੈਂ ਤਾਂ ਨਹੀਂ ਹੋ ਕੀ ਬੋਲ ਰਿਹਾ ਹੋ ਠੀਕ ਹੈ ਜੀ ਠੀਕ ਹੈ ਉਹ ਦੰਸੀ ਸ਼ਹਿਰ ਕੋਈ ਵੀ ਰੋਡ ਹੈ ਅੱਛਾ ਅੱਛਾ ਕੋ ਉਸੇ ਗੱਲ ਕਰਦੇ ਆਂ ਆ ਗਿਆ ਆ ਗਿਆ ਸਾਡ ਮਾਦ ਨਹੀਂ ਕੋਈ ਠੀਕ ਜੀ ਜਿਹਨਾਂ ਨੇ ਬਟਾ ਨਹੀਂ ਪੱਤੀ ਮੰਨੇ ਨਾ ਉਹ ਵੀ ਇੱਥੇ ਆ ਗਏ ਉਹ ਇਹ ਉਹ ਜਿਹੜਾ ਪਾਉਣਾ ਆਉਣ ਕੋਲ ਉਹ ਇਹ ਲਾ ਕੋ ਕੰਦੇ ਆਉਣਾ ਨਹੀਂ ਐਪਲੀਕੇਸ਼ਨ ਦੇ ਨਹੀਂ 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 ਉਹ ਇਹ ਟਾਈਪ ਕਰ ਹਾਂ ਜੀ ਬੋਲੋ ਉਹ ਟਾਈਪ ਨਹੀਂ ਹੋ ਰਹੀ ਮੇਰਾ ਮੋਟਿਵ ਜਿਹੜਾ ਅੱਜ ਕਹਿਣ ਦਾ ਹੈ ਹੈਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈ ਕਿ ਮੈਨੂੰ ਆਪਣਾ ਮੇਰਾ ਤਸਕੀਬ ਨੰਬਰ 7 ਦੇ ਵਿੱਚ ਮੇਰੀ ਪ੍ਰਾਪਰਟੀ ਹੈ ਜਿਹੜੀ ਮੇਰੀ ਪ੍ਰੋਮਟ੍ਰਸ ਨੇ ਐਕਵਾਇਰ ਕਰ ਲਈ ਸੀ ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗਵਰਨਮੈਂਟ ਨੇ ਸਾਨੂੰ 3 ਐਸਆਓ ਲਾਟ ਕੀਤੇ ਸੀ ਐਸਆਓ ਲਾਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ ਪਰ ਸਾਨੂੰ ਡਿਲੇ ਕਰਦੇ ਰਹੇ ਪਰ ਹੁਣ ਮਾਨਯੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਦੇ ਕਹਿੰਦੇ ਉਹਨੇ ਮੈਨੂੰ ਸਰਵਾਈ ਕੀਤੀ ਉਹਨਾਂ ਨੇ ਸੁਣਵਾ ਦਿੱਤੀ ਤੋਂ ਬਾਅਦ ਉਹਨਾਂ ਨੇ ਟਰੱਸਟ ਨੂੰ ਕਿਹਾ ਕਿ ਸਾਡਾ ਉਹ ਕੰਮ ਕਰਨੋਂ ਤਿਆਰ ਸੀ ਅੱਜ ਜਿਹੜੇ ਡੇਟ ਸੀ ਉਹਨਾਂ ਨੇ ਸਾਡੇ ਆਪਣਾ ਕਬਜ਼ਾ ਦੇਣਿਆ ਸੀ ਸਾਨੂੰ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਨੂੰ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਉੱਥੇ ਮੇਲ ਸਟਰਕਚਰ ਆ ਉਹਨੂੰ ਢਾ ਕੇ ਸਾਨੂੰ ਮਿਲਨੇ ਸੀ ਜਿਹੜੇ 1 2 3 ਜਿਹੜੇ ਸਾਡੇ ਐਸ.ੀ.ਐਫ ਹਨ ਸਾਨੂੰ ਮਿਲਨੇ ਸੀਗੇ ਪਰ ਲੋਕਲ ਲੀਡਰਸ਼ਿਪ ਉਹਨਾਂ ਨੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਮੌਜੂਦਾ ਸਰਕਾਰ ਦੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੇ ਟਰੱਸਟ ਨੂੰ ਵੀ ਸਾਰਿਆਂ ਨੂੰ ਵਿਗੜ ਪਾ ਕੇ ਤੇ ਮੇਰਾ ਕੰਮ ਜਿਹੜਾ ਰੁਕਿਆ ਗਿਆ ਔਰ ਮੈਂ ਚੰਨਾ ਕਿ ਮੈਂ ਆਪਣੇ ਸੀਐਮ ਸਾਹਿਬ ਕੋ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੇਰ ਨੂੰ ਇਨਸਾਫ ਪਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਆ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹੜਾ ਕੰਮ ਕਰਦੇ ਫੇ ਨੇ ਔਰ ਉਹਨਾਂ ਨੂੰ ਵੀ ਜਨੂੰ ਜਿਹੜਾ ਸਜ਼ਾ ਦਿੱਤੀ ਜਾਏ ਕਿ ਤੁਸੀਂ ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋ ਮਤਲਬ ਸਾਨੂੰ ਇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤਪਨ ਸਾਹਿਬ ਨੂੰ ਜੀਮਨ ਸਾਹਿਬ ਆਪਣੇ ਜੀਐਮਸੀ ਸੀਐਮ ਸਾਹਿਬ ਨੂੰ ਕਿ ਜਿਹੜਾ ਹੈ ਮੇਰਾ ਬੰਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੈਂ ਜਰੂਰੀ ਕੱਲ ਨੂੰ ਉੱਥੇ ਮੈਂ ਕੋਈ ਗੱਲਬਾਤ ਕਰ ਸਕਾਂ ਅੱਜ ਤਾਨੂੰ ਕੱਬਿਆ ਦਵਾਨਾ ਸੀ ਪ੍ਰਸ਼ਾਸਨ ਦੇ ਕਿਹੜੇ ਕੰਮ ਕਰੀ ਪਹੁੰਚੇ ਅੱਜ ਦੇਖੋ ਜੀ ਚੇਅਰਮੈਨ ਸਾਹਿਬ ਪਹੁੰਚੇ ਸੀਗੇ ਈਓ ਸਾਹਿਬ ਪਹੁੰਚੇ ਸੀਗੇ ਐਸਡੀਓ ਸਾਹਿਬ ਪਹੁੰਚੇ ਜੀ ਪੁਲਿਸ ਫੋਰਸ ਵੀ ਪਹੁੰਚੀ ਸੀਗੀ ਔਰ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਸੀਗੇ ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਉਹਨਾਂ ਨੇ ਕਾਰਨ ਇਹੀ ਹੋਇਆ ਜੋ ਮੇਰੇ ਕੋਲ ਕਈ ਕਿ ਨਾ ਨਹੀਂ ਹੁਣ ਮੈਂ ਲੈਣਾ ਚਾਹੁੰਦਾ ਉਹਨਾਂ ਦਾ ਬਟ ਉਹਨਾਂ ਨੇ ਬਟਾ ਲਿਓ ਵੀ ਕਿਹਾ ਤਾਂ ਫੋਨ ਆਇਆ ਗਰਦਾਸਪੁਰ ਲੋਕਲ ਲੀਡਰਸ਼ਿਪ ਨੇ ਵੀ ਮੈਨੂੰ ਜਿਹੜਾ ਹੈਗਾ ਉਹਨਾਂ ਨੂੰ ਫੋਨ ਕੀਤਾ ਕਿ ਇਹ ਕੰਮ ਨੂੰ ਰੋਕਿਆ ਜਾਏ ਜਦਕਿ ਮੈਂ ਮਾਲਕ ਆ ਮੈਨੂੰ ਉਹ ਬਣਾਉਣਾ ਹੈ ਆਪਣਾ ਮੇਰਾ ਰਾਈਟ ਆ ਇਹਨੂੰ ਦੇਣਾ ਤੇ ਨਜਾਇਜ਼ ਕੋਈ ਕਬਜ਼ਾ ਕਰਕੇ ਬੈਠਾ ਹੋਇਆ ਥੇ ਔਰ ٹرسٹ ਕੋ ਐਚੁਅਲੀ ਉਹਨਾਂ ਨੇ ਅੱਜ ਡਿਮੋਲਿਸ਼ ਕਰਨਾ ਸੀ ਪਰ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਮੇਰਾ ਜਿਹੜਾ ਕੰਮ ਅੱਜ ਮੇਰਾ ਹਕਾਤ ਆ ਔਰ ਅੱਜ ਮੈਂ ਹੁਣ ਉਹਨਾਂ ਨੂੰ ਉਹ ਹਾਜ਼ਰੀ ਵੀ ਲਾ ਕੇ ਆਇਆ ਐਨ ਮੈਂ ਰਿਟਨ ਦੇ ਚੱਲਾਂ ਕਿ ਜਿਹੜਾ ਹੈਗਾ ਮ ਇਹਨਾਂ ਨੇ ਦੇਖੋ ਜੀ ਕਿਹਾ ਤਾਂ ਸੀ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ ਪਰਸੋਂ ਤੱਕ ਤੁਸੀਂ ਫਿਰ ਪਤਾ ਕਰ ਲੋ ਜਦ ਕਿ ਇਹ ਬਾਰ ਬਾਰ ਹੀ ਇਹ ਕੰਮ ਹੁੰਦੇ ਪਏ ਸੀ ਪਰ ਹੁਣ ਇਹਦਾ ਮੰਤਰੀ ਸਾਹਿਬ ਨੇ ਕਿਹਾ ਸੀ ਤੇ باوجود ਸਾਡਾ ਜਿਹੜਾ ਕੰਮ ਹੋਣਾ ਸੀ ਪਰ ਅੱਜ ਪੂਰੀ ਟੀਮ ਵੀ ਤਿਆਰ ਸੀ ਚੇਅਰਮੈਨ ਸਾਹਿਬ ਵੀ ਇਤਿਆਰ ਸੀ ਯੂ ਸਾਹਿਬ ਵੀ ਇਤਿਆਰ ਸੀਗੇ ਸਾਰਾ ਪੂਰਾ ਆਪਣੌਣਾ ਨੇ 2.2 ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਉਹਨਾਂ ਨੇ ਡੀਸੀ ਵੀ ਤਿਆਰ ਸੀ ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ ਪਰ ਲੋਕਲ ਲੀਡਰਸ਼ਿਪ ਨੇ ਤੇ ਬਟਾਲੇ ਦੇ ਕੋਈ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਿਹੜਾ ਹੈਗਾ ਰਿਕਵਰ ਦਿੱਤਾ ਹੈਗਾ ਸਿਆਸਤ ਦੀ ਭੇਟ ਜਿਹੜੇ ਆ ਸਿਆਸਤ ਦੀ ਭੇਟ ਬਿਲਕੁਲ ਚੜਿਆ ਜੀ ਕੀ ਮੰਗ ਕਰਦੇ ਹੋ ਭਾਈ ਮੈਂ ਤਾਂ ਮੰਗ ਇਹੀ ਕਰਦਾ ਜੀ ਜਿਹੜੀ ਹੈਗੇ ਮੈਨੂੰ ਮੇਰਾ ਜਿਹੜਾ ਮੇਰੇ ਸੀਐਫ ਜਿਹੜੇ ਮੈਨੂੰ ਲੋਟ ਕਿਤੇ ਜਾਣ ਔਰ ਜਿਹੜੇ ਮੇਰਾ ਆਪਣਾ ਉਥੇ ਮੈਂ ਕੰਨੋਂ ਕਾਰੋਬਾਰ ਜਿਹੜਾ ਕਰਨ ਵਾਲਾ ਕੁਝ ਬਣਾ ਮਿਹਰਬਾਨੀ ਰੂਪੇਸ਼ ਕੁਮਾਰ ਬਿੱਟੂ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਵਾਂ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ 8 ਮਰਲੇ ਜਗ੍ਹਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਮ ਤੇ ਆ ਬਾਕੀ ਸਾਰੀ ਪ੍ਰਾਪਰਟੀ 32 ਬੱਲੇ ਜਿਹੜੀ ਟੋਟਲ ਜਿਹੜੀ ਹੈਗੀ ਆ ਉਹ ਸ਼ਾਮ ਲਾਲ ਉਹਨਾਂ ਦੇ ਨਾਮ ਤੇ ਆ ਉਹਨ ਅੱਧੀ ਪ੍ਰਾਪਰਟੀ ਮੇਰੇ ਨਾਂ ਤੇ ਕਰਤੀ ਆ ਹੋ ਸਕਿਆ ਤੇ ਉਹ ਭਾਵੇਂ ਬਾਅਦ ਵਿੱਚ ਸਾਰੀ ਵੀ ਦੇ ਸਕਦੇ ਆ ਉਹ ਸਾਡਾ ਸਾਡਾ ਆਪਣਾ ਖਾਤਾ ਹੈਗਾ ਵਾ ਇਹਦੇ ਵਿੱਚ ਇਹ ਅੱਠ ਬਰਲੇ ਵਾਲਾ ਆ ਕੇ ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ ਮੈਂ ਰੋਟੀ ਖਾ ਰਿਹਾ ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਪ੍ਰੋਮਟਰਸ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹਦਾ ਜੀ ਕੋਈ ਜਿਹੜੀ ਪ੍ਰਾਪਰਟੀ ਢੋਣ ਦਾ ਦਾਵਾ ਕਰੀ ਤੁਸੀਂ ਜਿੰਦਾ ਕਰੀ ਸਿੱਕਾ ਪਾਇਆ ਸੀ ਪ੍ਰਾਪਰਟੀ ਢੋਣ ਦਾ ਦਾਵਾ ਇਸ ਕਰਕੇ ਜੀ ਉਹਨਾਂ ਨੇ ਜਗ੍ਹਾ ਅਕਵਾਇਰ ਕੀਤੀ 84 ਏਕੜ 83 ਏਕੜ ਵਿੱਚੋਂ ਸਾਡੀ ਜਿਹੜੀ 40 ਆਪਣਾ 2 ਕਨਾਲ ਥਾਵਾ ਦੋਗਣਾਂ ਥਾਂ ਦੇ ਵਿੱਚ ਸਾਨੂੰ ਜੇ ਸਹੀਰ ਪੈਸੇ ਦੇਣ ਜੋ ਆਇਦਮ ਬਾਪ ਪ੍ਰਾਪਰਟੀ ਦਾ ਰੇਟ ਆ ਸਾਡੀ ਕਮਰਸ਼ੀਅਲ ਪ੍ਰਾਪਰਟੀ ਆ ਸਾਨੂੰ ਚੀਜ਼ ਰੁਪਈਏ ਦੀ ਸਾਡੇ ਕੋ ਖਰੀਦ ਕੇ ਮੁਰਕੇ 10 ਰੁਪਏ ਦੀ ਆਪਾਂ ਅਪਰੂਵਮੈਂਟ ਟੈਕਸ ਖੋਹਿੰਦੀ ਹੈ ਇਹ ਚੰਗੀ ਗੱਲ ਥੋੜਾ ਜੀ ਇਹਦੇ ਸ਼ਰਤਾਂ ਧੱਕਾ ਹੀ ਅੜੋ ਫਿਰ ਤੇ ਅਗਲਾ ਸਟੈਪ ਕੋਈ ਨਹੀਂ ਜੋ ਏਜ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲ ਹੈਗਾ ਵਾ ਜਿੱਦਾਂ ਵੀ ਕਰਨਗੇ ਆਪਾਂ ਨਾਲ ਆ ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋ ਨਾ ਕੋਈ ਸਰਕਾਰੀ ਬੰਦਾ ਆਇਆ ਵਾ ਨਾ ਕੋਈ ਪਜੈਸ਼ਨ ਲੈਣਾ ਹੈ ਤੇ ਨਾ ਸਾਨੂੰ ਕੋਈ ਦਾਦੀ ਕੋਈ ਖਾਗੜ ਦੇਖੋ ਜੀ ਮੇਰੇ ਤਰੀਕੇ ਨਾਲ ਜੇ ਕੋਈ ਢਾਣਾ ਆਏਗਾ ਇਦਾਂ ਤੇ ਕੋਈ ਜ਼ਬਰਦਸਤੀ ਕਿਸੇ ਦੇ ਘਰ ਚ ਕੋਈ ਵਾਡੀ ਸਕਦਾ ਪੜੇ ਲਿਖੇ ਸਾਰੇ ਅਫਸਰ ਹੈਗੇ ਆ ਪਹਿਲਾਂ ਨੋਟਿਸ ਦੇਣਗੇ ਸਾਨੂੰ ਫਿਰ ਉਹਦਾ ਅਸੀਂ ਜਵਾਬ ਦੇਵਾਂਗੇ ਐਡਮਿਨਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫੇਰ ਹੀ ਆਪਾਂ ਉਹਨਾਂ ਦਾ ਪਜੈਸ਼ਨ ਦੇਵਾਂਗੇ ਨਾਲੇ ਆਪਾਂ ਕੋਈ ਪੈਸਾ ਲੈ ਆਣੀ ਅਸੀਂ ਕਿੱਦਾਂ ਤਾਂ ਕਿਹੜਾ ਡੀਪਲੋਮਾ ਕਿੱਦਾਂ ਕਮਜਾ ਕਰ ਲਵਾਂਗੇ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ ਇਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ ਪ੍ਰੋਗਰਾਮ ਟਰੱਸਟ ਵਾਲੇ ਬੰਦੇ ਆਏ ਹੀ ਮੈਂ ਉਦੋਂ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡਾ ਇਹਦਾ ਨੋਟਿਸ ਹੈਗਾ ਉਹ ਨੋਟਿਸ ਲਾ ਕੇ ਤੇ ਚਲ ਗਏ ਮੈਂ ਉਸ ਵਾਲੇ ਆਟੋ ਸਟੇਸ਼ਨ ਹੀ ਠਾਣਕੋਠੀ ਮੈਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਬਾਕੀ ਅਦਰਵਾਈਜ਼ ਮੇਰਾ ਕੇ ਨਾ ਕੋਈ ਇਦਾਂ ਕੋਈ ਜਸ਼ਪਾਜੀ ਕੋਈ ਨਹੀਂ ਨਾ ਇੱਕ ਜੇ ਬੰਦਾ ਕੋਈ ਥਰਡ ਪਰਸਨ ਆਇਆ ਜਾਂ ਕੋਈ ਪੀਣ ਆਇਆ ਵਾ ਜਾਂ ਏ ਬੀ ਸੀ ਮੈਨੂੰ ਕੋਈ ਲੋੜ ਨਾਲ ਝਗੜਾ ਕਰਨ ਦੀ ਸਰ ਅੱਜ ਜਿਹੜੇ ਅਧਿਕਾਰੀ ਆਏ ਇਹ ਕਹਿੰਦੇ ਕਿ ਮਤਲਬ ਕੋਈ ਪੋਲੀਟਿਕਲ ਪ੍ਰੈਸ਼ਰ ਇਹ ਦੂਜੀ ਇਹ ਤੇ ਕਹਿ ਰਹੀ ਹੈ ਕਿ ਪੋਲੀਟਿਕਲ ਪ੍ਰੈਸ਼ਰ ਕਰਕੇ ਉਹ ਵਾਪਸ ਮੁੜ ਗਿਆ ਇਦਾਂ ਦੇਖੋ ਜੀ ਪਹਿਲੀ ਗੱਲ ਤੇ ਸਾਡੇ ਕੋਈ ਅਧਿਕਾਰੀ ਨਹੀਂ ਆਇਆ ਇੱਥੇ ਤੁਹਾਨੂੰ ਲੰਘਦੇ ਵਰਦੇ 20 ਬੰਦੇ ਨੂੰ ਪੁੱਛ ਲਓ ਕੋਈ ਅਧਿਕਾਰੀ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਕੋਈ ਇਦਾਂ ਦੀ ਕੋਈ ਸ਼ੂ ਬਣਿਆ ਕਿ ਪੋਲੀਟਿਕਲੀ ਉਹ ਸਾਡਾ ਬ੍ਰਦਰ ਹੀ ਕਹੀ ਜਾਂਦਾ ਕਿ ਬਟਾਲੇ ਦੇ ਲੀਡਰ ਤੇ ਗਦਾਸਪੁਰ ਦੇ ਲੀਡਰਾਂ ਨੇ ਕੁਝ ਕੀਤਾ ਇਦਾਂ ਦੀ ਕੋਈ ਗੱਲ ਨਹੀਂ ਜੇ ਹੈਗੀ ਸਾਡਾ ਬ੍ਰਦਰ ਮਤਲਬ ਹਾਂ ਜੀ ਰੀਅਲ ਬ੍ਰਦਰ ਇਹ ਆਪਣਾ ਆਪਣੇ ਹੱਥੀ ਉਹਨ ਅਹੀਂ ਅਜ ਤੱਕ ਉਹਨੂੰ ਕਦੀ ਕੁਝ ਕਿਹਾ ਹੀ ਨਹੀਂ ਸਾਰਾ ਕੁਝ ਤੇ ਉਹਨੂੰ ਦੇ ਤਾ ਵਾ ਤੇ ਹੁਣ ਉਧਰੋਂ ਛੱਡ ਕੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵੜੀ ਆ ਗਈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਿਸੇ ਨੂੰ ਲੱਭ ਜੇ ਠੀਕ ਆ ਉਹਨੂੰ ਦਵਾਂਗੇ ਜਿਹੜਾ ਤਾਂ ਬੰਦਾ ਅੱਠ ਪਰਲੇ ਪਰੇ ਲੈ ਲੈ ਇਹ ਸਾਡੀ ਨਾ ਸਸਤੀ ਜਗ੍ਹਾ ਇਹਦੀ ਫੈਕਟਰੀ ਸਾਹੂ ਲੋ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਇਹਨਾਂ ਕੋਰਨਰ ਕੋਲ ਅਸੀਂ ਜਗ੍ਹਾ ਲਈ ਆ ਉਹਨਾਂ ਨੂੰ ਅਸੀਂ ਐਸਓ ਲਾਟ ਕਰਨੇ ਆ ਤੇ ਕੁਝ ਐਸਓ ਦੀ ਜਿਹੜੀ ਪ੍ਰਾਪਰਟੀ ਸਾਡੇ ਜਿਹੜੇ ਸਸਤੀ ਮਾਲਕੀ ਵਾਲੀ ਵੀ ਆ ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਔਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਹੈ ਤੇ ਅੱਜ ਦਫ਼ਤਰ ਵੱਲੋਂ ਉਚਿਤ ਕਾਲੀਆਂ ਦੇ ਕਹਿਨ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਸੰਬੰਧ ਵਿੱਚ ਦਫ਼ਤਰੀ ਪ੍ਰਬੰਧ ਕੀਤੇ ਗਏ ਸੀ ਸਟ੍ਰਕਚਰ ਇੰਜੀਨੀਅਰ ਵੱਲੋਂ ਜਿਹੜਾ ਸਾਡੇ ਜੈ ਸਾਹਿਬ ਨੇ ਸਟ੍ਰਕਚਰ ਇੰਜੀਨੀਅਰ ਦਾ ਅਸਿਸਟੈਂਟ ਸਟ੍ਰਕਚਰ ਇੰਜੀਨੀਅਰ ਹੈ ਸੰਦੀਪ ਸਾਹਿਬ ਨੂੰ ਪੁਲਿਸ ਤੱਕ ਵੀ ਅਪਰੋਚ ਕੀਤੀ ਗਈ ਸੀ ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ ਤਹਿਸੀਲਦਾਰ ਸਾਹਿਬ ਦੀ ਵੀ ਟੂਟੀ ਲੱਗ ਗਈ ਸੀ ਲੇਕਿਨ ਉੱਥੇ ਕੁਝ ਜਿਹੜੇ ਨਜਾਇਜ਼ ਕਾਬਜ਼ ਬੰਦੇ ਉਹਨਾਂ ਨੂੰ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਹੋਏ ਸੀਗੇ ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਅਧਿਕਾਰੀਆਂ ਤੱਕ ਫਿਰ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ ਜਿਸ ਮੰਦ ਵਿੱਚ ਸੀ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੁਝ ਅਧਿਕਾਰੀਆਂ ਦੇ ਕਹਿਣਤੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ ਇਹਦਾ ਕਬਜ਼ਾ ਜਲਦੀ ਲਿਆ ਜਾਏਗਾ ਅੱਜ ਕੁਝ ਕਾਰਨਾ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਉਹ ਥੋੜਾ ਟਾਈਮ ਮੰਗਿਆ ਗਿਆ ਨਾ ਬੋਲੋ ਉਸ ਵੰਦ ਵਿੱਚ ਅਸੀਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਦਿੱਤਾ ਵਾ ਥੋੜੇ ਸ ਹੈਲਪ ਨਹੀਂ ਮਿਲੀ ਇਸ ਕਰਕੇ ਥੋੜਾ ਜਿਹਾ ਡਿਲੇ ਹੋਇਆ ਤੇ ਦੂਸਰਾ ਦੂਜੀ ਪਾਰਟੀ ਵੱਲੋਂ ਜਦੋਂ ਅਧਿਕਾਰੀਆਂ ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ رابطہ ਕਾਇਮ ਕੀਤਾ ਗਿਆ ਤੋ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਨੂੰ ਹੋਲਡ ਕੀਤਾ ਜਾਵੇ ਜਿਸ ਵੰਦ ਦੀ ਕਾਰਵਾਈ ਚੱਲ ਰਹੀ ਹੈ ਜਲਦੀ ਕਬਜ਼ਾ ਲਿਆ ਜਾਏਗਾ ਲਗਭਗ 6-7 ਕਰੋੜ ਦੀ ਜਗ੍ਹਾ ਹੈਗੀ ਹੈ ਉਹ ਹੱਥੋਂ ਪਾਈ ਕੀਤੀ ਉਹਨਾਂ ਨੇ ਕਾਰਵਾਈ ਸਰ ਹੋਈ ਕੋਈ ਉਹ ਕਰਾਂਗੇ ਅਸੀਂ ਕਾਰਵਾਈ ਦਾ ਚੇਅਰਮੈਨ ਸਾਹਿਬ ਦੇ ਨੋਟਿਸ ਹੈ ਸਾਰੀ ਗੱਲ ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ